ਵੀ ਇਹ ਮੁੱਖ ਮੰਤਰੀ ਜਿਵੇਂ ਸਟੇਜਾਂ ਤੇ ਲੋਕਾਂ ਨੂੰ ਹਾਸਾ ਠੱਠਾ ਕਰਕੇ ਕਮੇਡੀ ਕਰਦਾ ਸੀ, ਉਹੀ ਹਾਲ ਇਹ ਵਿਧਾਨ ਸਭਾ 'ਚ ਕਰੂਗਾ ਜਾ ਕੇ। ਅਰਬਾਂ ਕਰੋੜਾਂ ਰੁਪਈਆ ਬਰਬਾਦ ਹੋ ਰਿਹਾ ਕਰਜ਼ੇ 'ਚ ਡੁੱਬੇ ਹੋਏ ਪੰਜਾਬ ਦਾ। ਵਿਰੋਧੀ ਧਿਰਾਂ ਜਿਸ ਢੰਗ ਨਾਲ ਮੈਚ ਖੇਡ ਰਹੀਆਂ ਨੇ, ਇੱਥੇ ਲੁਕਵਾਂ ਸਮਝੌਤਾ ਹੈ। ਇਹ ਡਰਾਮੇਬਾਜ਼ੀ ਜਨਤਕ ਹੋਊਗੀ, ਲੋਕਾਂ ਨੂੰ ਪਤਾ ਲੱਗ ਗਿਆ। ਆਪ ਉਹਦੇ 'ਚ ਦਮ ਨਹੀਂ ਹੈ ਵੀ ਇਕੱਲਾ ਕੋਈ ਫੀਤਾ ਕੱਟ ਕੇ ਉਦਘਾਟਨ ਕਰ ਦਵੇ, ਉਹਨੂੰ ਪਹਿਲਾਂ ਕੇਜਰੀਵਾਲ ਨੂੰ ਬੁਲਾਉਣਾ ਪੈਂਦਾ। ਬਿਲਡਿੰਗਾਂ ਨੇ ਤਾਂ ਕੂਚੀ ਕੂਚੀ ਵਾਲੀ ਸਰਕਾਰ ਹੈ ਵੀ ਪੁਰਾਣੇ ਬਣੇ ਹਸਪਤਾਲਾਂ ਨੂੰ, ਪੁਰਾਣੇ ਬਣੇ ਸਕੂਲਾਂ ਨੂੰ ਕੂਚੀਆਂ ਫੇਰ ਫੇਰ ਕੇ ਡਰਾਮੇਬਾਜ਼ੀ ਕਰਦੇ ਨੇ। ਪਰ ਸਾਨੂੰ ਨਹੀਂ ਸੀ ਪਤਾ ਵੀ ਤਾਕਤ ਹਥਿਆਉਣ ਦੇ ਲਈ, ਲੋਕਾਂ ਦੇ ਅੱਖਾਂ 'ਚ ਘੱਟਾ ਪਾਉਣ ਦੇ ਲਈ ਇਹ ਸਾਰੇ ਇਕੱਠੇ ਰਲਣਗੇ। ਰਲ ਗੱਡ ਕਰਕੇ 24 ਦੀਆਂ ਚੋਣਾਂ ਜਿੱਤਣ ਦੇ ਲਈ ਡਰਾਮਾ ਕਰ ਰਹੇ ਨੇ। ਹੁਣ ਢੀਂਡਸੇ ਨੂੰ ਯਾਰ ਸੁਖਬੀਰ ਨੂੰ ਇਸ਼ਾਰਾ ਕਰਤਾ ਵੀ ਪਾਓ ਛੇਤੀ ਜੱਫੀਆਂ, ਤਾਂ ਕਿ 24 ਨੇੜੇ ਆ ਰਹੀ ਆ। ਆਪਾਂ ਸਾਰਾ ਠੱਗਣ ਦਾ ਡਰਾਮਾ ਹੈ। ਇਹੀ ਡਰਾਮਾ ਭਗਵੰਤ ਮਾਨ ਕਾਂਗਰਸ ਵਾਲਿਆਂ ਨਾਲ ਚੋਰ ਮੋਰੀ ਖੇਡੀ ਜਾ ਰਿਹਾ ਹੈ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੰਵਰ ਸਿੰਘ ਬੇਦੀ। ਵਿਧਾਨ ਸਭਾ ਸੈਸ਼ਨ ਚੱਲ ਰਿਹਾ ਤੇ ਵਿਧਾਨ ਸਭਾ ਸੈਸ਼ਨ ਦੇ ਵਿੱਚ ਜੋ ਕੁਝ ਹੋ ਰਿਹਾ, ਚਾਹੇ ਉਹ ਹੰਗਾਮੇ ਦੇ ਰੂਪ ਵਿੱਚ ਹੈ ਜਾਂ ਇੱਕ ਦੂਜੇ ਉੱਤੇ ਦੂਸ਼ਣਬਾਜ਼ੀ ਚੱਲ ਰਹੀ ਹੈ, ਪੰਜਾਬ ਦੇ ਲੋਕ ਇਹਨਾਂ ਸਿਆਸਤਦਾਨਾਂ ਨੂੰ, ਲੀਡਰਾਂ ਨੂੰ ਦੇਖ ਰਹੇ ਆ ਕਿ ਉਹ ਆਖਰ ਕਿਹੜੇ ਮੁੱਦਿਆਂ ਦੀ ਗੱਲ ਕਰ ਰਿਹਾ ਤੇ ਚੱਲ ਕੀ ਰਿਹਾ। ਇਸ ਬਾਬਤ ਗੱਲਬਾਤ ਕਰ ਲਾਂਗੇ। ਸਾਡੇ ਨਾਲ ਅਕਾਲੀ ਦਲ ਸੁਤੰਤਰ ਦੇ ਪ੍ਰਧਾਨ ਪਰਮਜੀਤ ਸਿੰਘ ਸੋਹਲੀ ਨੇ। ਸੋਹਲੀ ਸਾਹਿਬ, ਵਿਧਾਨ ਸਭਾ ਸੈਸ਼ਨ ਚੱਲ ਰਿਹਾ, ਪਰੰਤੂ ਜਿਸ ਤਰ੍ਹਾਂ ਦੇ ਹੰਗਾਮੇ ਨਜ਼ਰ ਆ ਰਹੇ ਆ, 9 ਦੇ ਕਰੀਬ ਜਿਹੜੇ ਵਿਧਾਇਕ ਸੀ ਉਹ ਮੁਅੱਤਲ ਕਰਤੇ। ਲੱਗਦਾ ਕਿ ਇਹਨਾਂ ਸਿਆਸਤਦਾਨਾਂ ਤੋਂ, ਇਹਨਾਂ ਵਿਧਾਇਕਾਂ ਤੋਂ ਪੰਜਾਬ ਦੇ ਲੋਕਾਂ ਨੂੰ ਕੋਈ ਆਸ ਰੱਖਣੀ ਚਾਹੀਦੀ ਹੈ?
ਜੋ ਪੰਜਾਬ ਵਿਧਾਨ ਸਭਾ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜਿਹਦਾ ਰੋਲ ਅਹਿਮ ਹੋਣਾ ਚਾਹੀਦਾ ਸੀ, ਜਿਹਦੇ ਤੇ ਸਾਰੇ ਕੰਧਿਆਂ ਤੇ ਬੋਝ ਪਾਇਆ 92 ਐਮਐਲਏ ਜਿਤਾ ਕੇ, ਪਰ ਇਹ ਨਹੀਂ ਸੀ ਕਿਸੇ ਨੂੰ ਪਤਾ ਵੀ ਇਹ ਮੁੱਖ ਮੰਤਰੀ ਜਿਵੇਂ ਸਟੇਜਾਂ ਤੇ ਲੋਕਾਂ ਨੂੰ ਹਾਸਾ ਠੱਠਾ ਕਰਕੇ ਕਮੇਡੀ ਕਰਦਾ ਸੀ, ਉਹੀ ਹਾਲ ਇਹ ਵਿਧਾਨ ਸਭਾ 'ਚ ਕਰੂਗਾ ਜਾ ਕੇ। ਅਰਬਾਂ ਕਰੋੜਾਂ ਰੁਪਈਆ ਬਰਬਾਦ ਹੋ ਰਿਹਾ ਕਰਜ਼ੇ 'ਚ ਡੁੱਬੇ ਹੋਏ ਪੰਜਾਬ ਦਾ, ਪਰ ਉੱਥੇ ਜੋ ਹਾਸੇ ਠਾਠੇ ਨਾਲ ਮਜ਼ਾਕੀਏ ਲਹਿਜੇ 'ਚ ਸਾਡਾ ਮੁੱਖ ਮੰਤਰੀ ਲੈ ਰਿਹਾ ਉਹ ਬੜਾ ਨਿੰਦਣਯੋਗ ਹੈ। ਨਾਲ ਹੀ ਵਿਰੋਧੀ ਧਿਰਾਂ ਜਿਸ ਢੰਗ ਨਾਲ ਮੈਚ ਖੇਡ ਰਹੀਆਂ ਨੇ, ਲੋਕਾਂ ਨੂੰ ਉਹ ਵੀ ਪਤਾ ਲੱਗ ਰਿਹਾ ਕਿ ਜੋ ਡਰਾਮੇਬਾਜ਼ੀ ਹਿੰਦੁਸਤਾਨ 'ਚ ਚੱਲ ਪਈ, ਬਾਹਰਲੀਆਂ ਸਟੇਟਾਂ 'ਚ ਦੂਜਾ ਦੂਜੇ ਨਾਲ ਸਮਝੌਤਾ, ਦੂਜਾ ਦੂਜੇ ਨਾਲ, ਇੱਥੇ ਲੁਕਵਾਂ ਸਮਝੌਤਾ। ਇਹ ਡਰਾਮੇਬਾਜ਼ੀ ਜਨਤਕ ਹੋਊਗੀ, ਲੋਕਾਂ ਨੂੰ ਪਤਾ ਲੱਗ ਗਿਆ। ਇੰਨਾ ਸਾਨੂੰ ਅੰਨ੍ਹੇ ਨਾ ਸਮਝੋ ਲੋਕਾਂ ਨੂੰ ਵੀ ਲੋਕਾਂ ਦੀਆਂ ਅੱਖਾਂ ਨਹੀਂ ਖੁੱਲੀਆਂ, ਉਹ ਸਭ ਕੁਝ ਤੁਹਾਡਾ ਡਰਾਮੇਬਾਜ਼ੀ ਦੇਖ ਰਹੇ ਨੇ।
ਸਰਕਾਰ ਕਹਿ ਰਹੀ ਹੈ ਕਿ ਜਿਹੜਾ ਬਜਟ ਅਸੀਂ ਲੈ ਕੇ ਆਏ ਹਾਂ ਉਹਦੇ ਵਿੱਚ ਸਿੱਖਿਆ ਦੀ ਗੱਲ ਹੋ ਰਹੀ ਹੈ, ਸਿਹਤ ਦੀ ਹੋ ਰਹੀ ਹੈ। ਵਿਕਾਸ ਦੇ ਦਾਅਵੇ ਕਰਦੇ ਨਜ਼ਰ ਆ ਰਹੇ ਆ ਪੰਜਾਬ ਦੇ ਮੁੱਖ ਮੰਤਰੀ ਤੇ ਜਿਹੜਾ ਹਰਪਾਲ ਚੀਮੇ ਨੇ ਬਜਟ ਪੇਸ਼ ਕੀਤਾ ਉਸ ਨੂੰ ਲੈ ਕੇ ਸਾਰੇ ਸਿਆਸਤਦਾਨ ਇਸ ਬਜਟ ਨੂੰ ਭੰਡਦੇ ਨਜ਼ਰ ਆ ਰਹੇ ਆ। ਤੁਹਾਡੀ ਨਜ਼ਰ ਦੇ ਵਿੱਚ ਇਸ ਬਜਟ ਦੇ ਵਿੱਚੋਂ ਲੋਕ ਕੱਢਣਗੇ ਕੀ?
ਪੰਜਾਬ ਦਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਪਹਿਲਾਂ ਤਾਂ ਕਿਤੇ ਵੀ ਆਪ ਉਹਦੇ 'ਚ ਦਮ ਨਹੀਂ ਹੈ ਵੀ ਇਕੱਲਾ ਕੋਈ ਫੀਤਾ ਕੱਟ ਕੇ ਉਦਘਾਟਨ ਕਰ ਦਵੇ। ਉਹਨੂੰ ਪਹਿਲਾਂ ਕੇਜਰੀਵਾਲ ਨੂੰ ਬੁਲਾਉਣਾ ਪੈਂਦਾ, ਉਹ ਤੋਂ ਆਗਿਆ ਲੈਣੀ ਪੈਂਦੀ ਹੈ, ਫੇਰ ਉਹ ਅੱਗੇ ਤੁਰਦਾ। ਫੇਰ ਸਾਈਕਲ ਨਹੀਂ, ਤੁਸੀਂ ਇਹ ਦੱਸੋ ਵੀ ਬਿਲਡਿੰਗ ਕਿੱਥੇ ਹੈ? ਜਿੰਨੀਆਂ ਬਿਲਡਿੰਗਾਂ ਨੇ ਤਾਂ ਕੂਚੀ ਕੂਚੀ ਵਾਲੀ ਸਰਕਾਰ ਹੈ। ਜਿਵੇਂ ਚੰਨੀ ਦੀ ਸਰਕਾਰ ਨੂੰ ਕਹਿੰਦੇ ਤੇ ਜਾਂ ਵਿਰੋਧੀ ਧਿਰ ਦਾ ਲੀਡਰ ਸੀ, ਕਹਿੰਦੇ ਜੀ ਇਹ ਕਹਿੰਦਾ ਪੈਚ ਲਾਏ ਨੇ ਅਸੀਂ ਸੜਕਾਂ ਤੇ। ਇਹ ਕੂਚੀ ਵਾਲੀ ਸਰਕਾਰ ਵੱਜਿਆ ਕਰੂਗੀ ਵੀ ਪੁਰਾਣੇ ਬਣੇ ਹਸਪਤਾਲਾਂ ਨੂੰ, ਪੁਰਾਣੇ ਬਣੇ ਸਕੂਲਾਂ ਨੂੰ ਕੂਚੀਆਂ ਫੇਰ ਫੇਰ ਕੇ ਡਰਾਮੇਬਾਜ਼ੀ ਕਰਦੇ ਨੇ। ਇਹ ਡਰਾਮੇ ਦਾ ਪਤਾ ਲੱਗ ਰਿਹਾ। ਬਜਟ ਆਏ ਵਾਰੀ ਇਹੀ ਜਿਹੜਾ ਬਜਟ ਵਾਲਾ ਮੰਤਰੀ ਹੈ ਇਹੀ ਪੇਸ਼ ਕਰਦਾ, ਪਰ ਉਹਦੇ 'ਚੋਂ ਰਿਜ਼ਲਟ ਜ਼ੀਰੋ ਹੈ। ਇਹ ਤਾਂ ਦੱਸਣ ਨਾ ਵੀ ਪੈਸੇ ਜਾਂਦੇ ਕਿੱਥੇ ਨੇ, ਕੌਣ ਲਾ ਰਿਹਾ ਇਹ। ਤਾਂ ਫਿਰ ਮੈਂ ਮੱਥੇ ਤੇ ਹੱਥ ਮਾਰਦਾ ਵੀ ਯਾਰ ਕਿਹੜੇ ਬੰਦਿਆਂ ਨੂੰ ਤੁਨੇ ਫੜਾਤੀ ਬਾਗਡੋਰ। ਪਹਿਲਾਂ ਚਾਹੇ ਕਾਂਗਰਸੀ ਸੀ, ਚਾਹੇ ਉਹ ਤੋਂ ਪਹਿਲਾਂ ਬਾਦਲ ਕੇ ਭਾਜਪਾ ਵਾਲੇ ਸੀ।
ਪਰ ਸਰਕਾਰ ਤਾਂ ਕਹਿ ਰਹੀ ਹੈ ਕਿ ਜਿਹੜਾ ਬਜਟ ਲੈ ਕੇ ਆਂਦਾ ਉਹਦੇ ਵਿੱਚ ਕਾਫੀ ਕੁਝ ਹੈ, ਪਰੰਤੂ ਹੁਣ ਸਿਆਸਤਦਾਨ ਇੱਕ ਨਵੀਂ ਗੱਲ ਕਰਦੇ ਨਜ਼ਰ ਆ ਰਹੇ ਆ ਕਿ ਜਿਹੜੀ ਵੀ ਸਰਕਾਰ ਆਈ ਉਹ ਕਹਿੰਦੀ ਖਜ਼ਾਨਾ ਖਾਲੀ ਹੈ, ਖਜ਼ਾਨਾ ਖਾਲੀ ਕਰ ਗਏ, ਪਿਛਲੇ ਕਰ ਗਏ, ਅਗਲੇ ਕਰ ਗਏ, ਪਰੰਤੂ ਖਜ਼ਾਨਾ ਖਾਲੀ ਕਰ ਕੌਣ ਗਿਆ ਤੇ ਹੁਣ ਜਿਹੜੀ ਮੌਜੂਦਾ ਸਰਕਾਰ ਹੈ ਉਹ ਕਰਜ਼ੇ ਚੁੱਕ ਕਿਉਂ ਰਹੀ ਹੈ?
ਪੰਜਾਬ ਦਾ ਮੁੱਖ ਮੰਤਰੀ ਤੇ ਇਹਦਾ ਖਜ਼ਾਨਾ ਮੰਤਰੀ ਹਰਪਾਲ ਚੀਮਾ, ਇਹਨਾਂ ਨੇ ਬੜਾ ਰੌਲਾ ਪਾਇਆ, ਡੌਂਡਕੀ ਪਿੱਟੀ ਕਿ ਸਾਡਾ ਤਾਂ ਜੀ ਖਜ਼ਾਨਾ ਪੂਰਾ ਭਰਿਆ ਪਿਆ। ਜੇ ਭਰਿਆ ਪਿਆ ਭਾਈ ਫਿਰ ਦੱਸੋ ਤਾਂ ਸਹੀ ਲੈ ਕੇ ਕਿੱਥੇ ਜਾ ਰਹੇ ਹੋ? ਸਹੂਲਤਾਂ ਤਾਂ ਆ ਨਹੀਂ ਰਹੀਆਂ। ਹੇਠਾਂ ਗਰਾਊਂਡ ਲੈਵਲ ਤੇ ਤਾਂ ਕੁਛ ਆਵੇ। ਸੜਕਾਂ ਟੁੱਟ ਗਈਆਂ, ਹਸਪਤਾਲਾਂ ਨੂੰ ਤੁਸੀਂ ਨਵੇਂ ਨਹੀਂ ਬਣਾ ਰਹੇ, ਕੂਚੀਆਂ ਮੁਲਾਜ਼ਮ ਤੁਸੀਂ ਨਹੀਂ ਰੱਖ ਰਹੇ। ਇੱਕ ਗਿਣਤੀ ਦੇ ਜੇ ਕਿਤੇ ਤੁਹਾਨੂੰ ਗਲਤੀ ਨਾਲ ਮੁੱਖ ਮੰਤਰੀ ਮੁਲਾਜ਼ਮ ਰੱਖ ਲੈਂਦਾ, ਉਹਨਾਂ ਦਾ ਬਾਅਦ ਚ ਪਤਾ ਲੱਗਦਾ, ਕੋਈ ਕਹਿੰਦਾ ਜੀ ਮੈਂ ਡੇਲੀ ਤੇ ਰੱਖਿਆ, ਕੋਈ ਕਿਵੇਂ ਕਰਿਆ, ਉਹ ਵੀ ਜਨਤਕ ਨਹੀਂ ਹੋ ਰਿਹਾ ਵੀ ਤੁਸੀਂ ਕਰ ਕੀ ਰਹੇ ਹੋ। ਇਹ ਬਜਟ ਅਖਬਾਰੀ ਬਹੁਤ ਟੌਪ ਦਾ ਹੈ, ਬੜੇ ਬੜੇ ਇਸ਼ਤਿਹਾਰ ਵੀ ਲੱਗ ਜਾਣਗੇ, ਕੰਧਾਂ ਤੇ ਵੀ ਲੱਗਣਗੇ ਉਹ। ਤੁਸੀਂ ਆਹ ਦੇਖ ਲਿਓ, ਹੁਣ ਸੜਕਾਂ ਦੇ ਕੋਨਿਆਂ ਤੇ ਸ਼ਿੰਗਾਰ ਬਣ ਜਾਣੇ ਨੇ, ਬੜੀਆਂ ਬੜੀਆਂ ਫਲੈਕਸਾਂ ਲੱਗ ਜਾਣੀਆਂ ਨੇ। ਪਰ ਜਿਹੜਾ ਸਾਡਾ ਗੁਜ਼ਾਰਾ ਹੋਣਾ, ਜੇ ਸਾਡੇ ਪੱਲੇ ਕੁਛ ਪਊਗਾ, ਪੱਲੇ ਪਬਲਿਕ ਦੇ ਕੁਛ ਪਾਉਣਾ ਨਹੀਂ। ਸਿਰਫ ਆਹੀ ਇੱਕ ਦੂਜੇ ਨੂੰ ਗਾਲਮ ਗਾਲੀ ਮਿਹਣਮ ਮਿਹਣੀ ਕਰਕੇ ਉਹ ਜਿਹੜਾ ਵਿਧਾਨ ਸੀ, ਅੱਜ ਤੱਕ ਜਿੰਨੇ ਬੱਚੇ ਹੁਣ ਪੜ੍ਹ ਰਹੇ ਨੇ ਜਾਂ ਅਸੀਂ ਪੜ੍ਹਦੇ ਸੀ, ਅਸੀਂ ਇਹ ਕਹਿੰਦੇ ਹੁੰਦੇ, ਸਾਡਾ ਸੁਪਨਾ ਹੁੰਦਾ ਵੀ ਅਸੀਂ ਵਿਧਾਨ ਸਭਾ ਦੇਖਣ ਜਾਣਾ, ਕਿ ਉਹਨੂੰ ਪਵਿੱਤਰ ਵਿਧਾਨ ਕਹਿੰਦੇ ਨੇ। ਪਰ ਪਵਿੱਤਰ ਵਿਧਾਨ 'ਚ ਜੋ ਖੁੰਡ ਤੇ ਲੜਾਈ ਪਿੰਡਾਂ 'ਚ ਬੀਬੀਆਂ ਲੜਦੀਆਂ ਨੇ, ਉਹ ਲੜਾਈ ਹੁੰਦੀ ਦੇਖ ਕੇ ਅਸੀਂ ਤਾਂ ਹੈਰਾਨ ਆ। ਅਸੀਂ ਦੇਖ ਰਹੇ ਸੀ ਵੀ ਇਹ ਹੋ ਕੀ ਰਿਹਾ।
ਪਰ ਮੁੱਖ ਮੰਤਰੀ ਕਹਿੰਦੇ ਆ ਕਿ ਮੈਂ ਸੱਚ ਦੱਸਣ ਲਈ ਬੈਠਾ, ਇਹ ਸੱਚ ਸੁਣਨ ਨੂੰ ਤਿਆਰ ਨਹੀਂ। ਤੇ ਦੂਜੇ ਪਾਸੇ partapsinghbajwa ਕਹਿੰਦੇ ਆ ਕਿ ਜਿੱਦਾਂ ਦਾ ਇਹ ਸੱਚ ਦੱਸ ਰਿਹਾ ਉਹ ਸਾਰਾ ਹੀ ਝੂਠ ਹੈ। ਤੇ ਜਿਹੜਾ ਫਰੈਂਡਲੀ ਮੈਚ ਲੋਕ ਗੱਲਾਂ ਕਰ ਰਹੇ ਆ ਜਾਂ ਸਿਆਸਤਦਾਨ ਗੱਲਾਂ ਕਰ ਰਹੇ ਆ ਕਿ ਇੱਕ ਪਾਸੇ ਤਾਂ ਇਹਨਾਂ ਦਾ ਪੰਜ ਸੂਬਿਆਂ ਦੇ ਵਿੱਚ ਸਮਝੌਤਾ ਹੋ ਗਿਆ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ, ਜੇ ਪੰਜਾਬ ਦੇ ਵਿੱਚ ਨਹੀਂ ਹੋਇਆ ਜਾਂ ਇਸ ਤਰ੍ਹਾਂ ਦੀ ਲੜਾਈ ਵਿਧਾਨ ਸਭਾ ਦੇ ਵਿੱਚ ਨਹੀਂ ਲੜਨਗੇ ਤਾਂ ਬਹੁਤ ਸਾਰੇ ਸਿਆਸਤਦਾਨ ਅਜਿਹੀ ਦੂਸ਼ਣਬਾਜ਼ੀ ਵੀ ਕਰਨਗੇ, ਦੋਸ਼ ਵੀ ਲਗਾਉਣਗੇ ਕਿ ਅੰਦਰੋਂ ਅੰਦਰੀ ਫਰੈਂਡਲੀ ਮੈਚ ਜਿਹੜਾ ਹੈ ਉਹ ਖੇਡਿਆ ਜਾ ਰਿਹਾ ਹੈ।
ਮੇਰੀ ਧਿਆਨ ਨਾਲ ਗੱਲ ਸੁਣ ਲਓ ਸਾਰੇ ਮੀਡੀਆ ਨਾਲ ਜਿੰਨੇ ਰਾਹੀਂ ਜਾਣੀ ਹੈ, ਕਿ ਸਾਰਾ ਕੁਛ ਸਾਡਾ ਮੁੱਖ ਮੰਤਰੀ ਹੋਵੇ, ਵਿਰੋਧੀ ਧਿਰ ਵਾਲੇ ਹੋਣ, ਜੇ ਤੁਸੀਂ ਇੰਨੇ ਸੱਚੇ ਸੁੱਚੇ ਹੁੰਦੇ ਵਿਰੋਧੀ ਧਿਰਾਂ ਵਾਲੇ, ਤਾਂ ਉਹਨਾਂ ਨੂੰ ਨਿਹੰਗਾਂ ਦੇ ਡੋਲ ਵਾਂਗੂ ਮਾਂਜਦੇ ਕਿਉਂ ਲੋਕ? ਉਹਨਾਂ ਨੂੰ ਮਾਂਜਿਆ ਦੁਖੀ ਹੋ ਕੇ ਵੀ ਤੁਸੀਂ ਬਹੁਤ, ਤੁਹਾਡੇ ਤੇ ਕੋਈ ਪਾਰਟੀ ਆ ਜੇ ਉਹਦੇ ਤੇ ਭ੍ਰਿਸ਼ਟਾਚਾਰ ਦੇ ਵੱਡੇ ਵੱਡੇ ਦੋਸ਼ ਲੱਗਦੇ ਰਹੇ ਨੇ। ਇਹਨਾਂ ਨੂੰ ਲਿਆਏ ਸੀ ਅਸੀਂ ਉਹਨਾਂ ਤੋਂ ਦੁਖੀ ਹੋ ਕੇ, ਪਰ ਸਾਨੂੰ ਨਹੀਂ ਸੀ ਪਤਾ ਵੀ ਤਾਕਤ ਹਥਿਆਉਣ ਦੇ ਲਈ, ਲੋਕਾਂ ਦੇ ਅੱਖਾਂ 'ਚ ਘੱਟਾ ਪਾਉਣ ਦੇ ਲਈ ਇਹ ਸਾਰੇ ਇਕੱਠੇ ਰਲਣਗੇ, ਰਲ ਗੱਡ ਕਰਕੇ 24 ਦੀਆਂ ਚੋਣਾਂ ਜਿੱਤਣ ਦੇ ਲਈ ਡਰਾਮਾ ਕਰ ਰਹੇ ਨੇ। ਪਰ ਲੋਕ ਜਾਗਦੇ ਨੇ, ਲੋਕਾਂ ਨੂੰ ਪਤਾ ਹੈ। ਸਮਾਂ ਆਉਣ ਦੋ, ਜਦੋਂ ਇਹ ਲੋਕਾਂ ਤੋਂ ਵੋਟ ਲੈਣ ਜਾਣਗੇ, ਮੁੱਖ ਮੰਤਰੀ ਸਾਹਿਬ ਨੂੰ ਵੀ ਪੁੱਛਣਗੇ, ਪ੍ਰਤਾਪ ਬਾਜਵੇ ਉਹਨਾਂ ਨੂੰ ਵੀ ਪੁੱਛਣਗੇ, ਦੂਜਿਆਂ ਨੂੰ ਵੀ ਪੁੱਛਣਗੇ ਵੀ ਕਿਹੜੇ ਭਾਅ ਵਿਕਦੀ ਆ, ਤੁਹਾਨੂੰ ਪਤਾ ਲੱਗ ਜੂ।
ਚੋਣਾਂ ਦੀਆਂ ਤਿਆਰੀਆਂ ਚੱਲ ਰਹੀਆਂ ਹੈ, ਜਿਸ ਤਰ੍ਹਾਂ ਦਾ ਜ਼ਿਕਰ ਹੋ ਰਿਹਾ ਕਿ ਪੱਪੀਆਂ ਵੀ ਲਈ ਜਾ ਰਹੀਆਂ, ਜੱਫੀਆਂ ਵੀ ਪੈ ਰਹੀਆਂ ਤੇ ਗੱਠਜੋੜ ਦਾ ਸਿਲਸਿਲਾ ਵੀ ਸ਼ੁਰੂ ਹੋ ਗਿਆ। ਲੱਗਦਾ ਕਿ ਜਿਸ ਤਰ੍ਹਾਂ ਦੀਆਂ ਪੱਪੀਆਂ ਤੇ ਜੱਫੀਆਂ ਪੈ ਰਹੀਆਂ ਤੇ ਉਸ ਦੇ ਵਿੱਚੋਂ ਕੁਝ ਨਿਕਲੇਗਾ?
ਪਹਿਲਾਂ ਤਾਂ ਪੱਪੀਆਂ ਜੱਫੀਆਂ ਵਾਲਾ ਜਿਹੜਾ ਕਲਚਰ ਚਲਾਇਆ ਸੀ ਬਾਦਲ ਦਲ ਨੇ ਤੇ ਦੂਜਿਆਂ ਨੇ, ਕਦੇ ਢੀਂਡਸੇ ਹੋਣੀਂ ਪ੍ਰਕਾਸ਼ ਸਿੰਘ ਬਾਦਲ ਵਾਲੇ ਦਲ ਚੋਂ ਨਿਕਲ ਆਉਂਦੇ ਨੇ, ਕਦੇ ਵਿੱਚ ਵੜ ਜਾਂਦੇ ਨੇ। ਪਰ ਜਦੋਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋਈਆਂ, ਗੋਲੀ ਕਾਂਡ ਹੋਇਆ, ਮੈਂ ਹਰੇਕ ਸਟੇਜ ਤੇ ਕਿਹਾ ਕਿ ਸਾਰੇ ਉਦੋਂ ਮਿਲੀ ਭੁਗਤ ਸੀ, ਇਕੱਠੇ ਸੀ, ਉਦੋਂ ਸਾਰਿਆਂ ਨੇ ਰਸਗੁੱਲੇ ਇਕੱਠੇ ਖਾਧੇ ਨੇ ਸਮੇਤ ਭਾਜਪਾ। ਪਰ ਹੁਣ ਜੋ ਡਰਾਮੇਬਾਜ਼ੀ ਹੋ ਰਹੀ ਹੈ, ਇਹੀ ਹੈ, ਇਹ ਇਹਨਾਂ ਦੇ ਸਾਰਿਆਂ ਦੇ ਨੱਥ ਪਰਦੇ 'ਚ ਜਿਹੜੀ ਹੁਣ ਲੋਕਾਂ 'ਚ ਜਨਤਕ ਹੋ ਜਾਣੀ ਹੈ ਕਿ ਸਾਰਿਆਂ ਦੇ ਭਾਜਪਾ ਨੇ ਨੱਥ ਪਾਈ ਹੋਈ ਹੈ। ਭਾਜਪਾ ਵਾਲੇ ਜਿਵੇਂ ਇਹਨਾਂ ਨੂੰ ਨਚਾਉਂਦੇ ਨੇ, ਨੱਚੀ ਜਾਂਦੇ ਨੇ। ਹੁਣ ਢੀਂਡਸੇ ਨੂੰ ਔਰ ਸੁਖਬੀਰ ਨੂੰ ਇਸ਼ਾਰਾ ਕਰਤਾ ਵੀ ਪਾਓ ਛੇਤੀ ਜੱਫੀਆਂ, ਤਾਂ ਕਿ 24 ਨੇੜੇ ਆ ਰਹੀ ਆ, ਆਪਾਂ ਭਾਜਪਾ ਵਾਲੇ ਵੀ ਤੁਹਾਡੇ ਨਾਲ ਰਲ ਗੱਡ ਕਰਕੇ ਲੋਕਾਂ ਨੂੰ ਕਿਵੇਂ ਠੱਗਣਾ ਹੈ। ਇਹ ਸਾਰਾ ਠੱਗਣ ਦਾ ਡਰਾਮਾ ਹੈ। ਇਹੀ ਡਰਾਮਾ ਭਗਵੰਤ ਮਾਨ ਕਾਂਗਰਸ ਵਾਲਿਆਂ ਨਾਲ ਚੋਰ ਮੋਰੀ ਖੇਡੀ ਜਾ ਰਿਹਾ ਹੈ। ਪਰ ਲੋਕ ਸਿਆਣੇ ਬਣਨ ਕਿ ਜਿਹੜੇ ਸਾਫ਼ ਸੁਥਰੇ ਉਮੀਦਵਾਰ ਕਿਸੇ ਪਾਰਟੀ ਦੇ ਹੋਣ ਨਾ ਹੋਣ, ਚਾਹੇ ਆਜ਼ਾਦ ਵੀ ਮੈਂ ਕਹੂੰ ਹੋਣ, ਉਹਨਾਂ ਨੂੰ ਅਪਣਾਉਣਾ ਚਾਹੀਦਾ, ਨਾ ਕਿ ਆਹ ਡਰਾਮੇਬਾਜ਼ ਲੋਕਾਂ ਤੋਂ ਬਚਣਾ ਚਾਹੀਦਾ।
ਪਰ ਸੁਖਬੀਰ ਬਾਦਲ ਤਾਂ ਇਸ ਜੱਫੀ ਨੂੰ ਇਤਿਹਾਸਕ ਦੱਸ ਰਹੇ ਆ ਕਿ ਦੋ ਪਰਿਵਾਰਾਂ ਦਾ ਮੇਲ ਹੋ ਗਿਆ ਤੇ ਹੁਣ ਪੰਜਾਬ ਦੀ ਗੱਲ ਕਰਨੀ ਚਾਹੀਦੀ ਹੈ, ਪੰਜਾਬੀ ਦੀ ਗੱਲ ਕਰਨੀ ਚਾਹੀਦੀ ਹੈ। ਲੱਗਦਾ ਕਿ ਜਿਹੜੀ ਨੇੜਤਾ ਹੁਣ ਢੀਂਡਸਾ ਸਾਹਿਬ ਨਾਲ ਬਣੀ ਆ, ਉਸ ਦੇ ਨਾਲ ਜਿਹੜੀਆਂ ਨਾਰਾਜ਼ਗੀਆਂ ਗਲਿਆਰੇ ਦੇ ਵਿੱਚ ਪਈਆਂ ਸੀ, ਉਹ ਨਾਰਾਜ਼ਗੀਆਂ ਕੀ ਪਾਸੇ ਕਰ ਦਿੱਤੀਆਂ ਗਈਆਂ?
ਗੱਲ ਕੀ ਹੈ ਕਿ ਨਾ ਤਾਂ ਇਹ ਸ੍ਰੀ ਅਕਾਲ ਤਖਤ ਸਾਹਿਬ ਨੂੰ ਮੰਨਦੇ ਨੇ, ਨਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨੂੰ, ਨਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ। ਇਹ ਪੁੱਤਰ ਮੋਹ 'ਚ ਡੁੱਬੇ ਨੇ, ਚਾਹੇ ਢੀਂਡਸਾ, ਚਾਹੇ ਬੜਾ ਬੁੱਢਾ ਬਾਦਲ ਸੀ, ਚਾਹੇ ਸੁਖਬੀਰ ਆ। ਇਹ ਸਾਰਾ ਡਰਾਮੇਬਾਜ਼ੀ ਪੁੱਤਰ ਮੋਹ 'ਚ ਹੋ ਰਹੀ ਹੈ। ਕੋਈ ਇਹਨਾਂ ਦਾ ਸਿਧਾਂਤ ਨਹੀਂ, ਕੋਈ ਵਿਧਾਨ ਨਹੀਂ। ਜਿਹੜੇ ਇੱਕ ਦੂਜੇ ਤੇ ਦੋਸ਼ ਲਾਉਂਦੇ ਸੀ, ਅੱਜ ਦੋਸ਼ ਲਾਉਣ ਵਾਲੇ ਕਿੱਧਰ ਗਏ? ਅੱਜ ਕਿਹੜੀ ਸਾਬਣ ਨਾਲ ਨਵ੍ਹਾ ਕੇ ਇੱਕ ਦੂਜੇ ਨੂੰ ਜੱਫੀਆਂ ਪਾ ਲੀਆਂ? ਇਹ ਸਾਰੀ ਰਾਜਨੀਤਿਕ ਗੰਦੀ ਰਾਜਨੀਤੀ ਦੀ ਖੇਡ ਖੇਡ ਕੇ ਅੱਖਾਂ 'ਚ ਲੋਕਾਂ ਦੇ ਘੱਟਾ ਪਾਉਂਦੇ ਨੇ। ਲੋਕ ਚੌਕਸ ਨੇ, ਚੁਕੰਨੇ ਨੇ, ਇਹਨਾਂ ਦੀਆਂ ਇਹ ਗੱਲਾਂ 'ਚ ਨਹੀਂ ਆਉਣਗੇ। ਸਾਰੇ ਲੋਕਾਂ ਨੂੰ ਪਤਾ ਕਿ ਸੁਖਦੇਵ ਢੀਂਡਸੇ ਤਾਂ ਕਹਿੰਦੇ ਸੀ ਹਰ ਸਟੇਜ ਤੇ ਗੁਰੂ ਮਹਾਰਾਜ ਦੀ ਹਜ਼ੂਰੀ 'ਚ ਕਿ ਜਿੰਨੀ ਦੇਰ ਸੁਖਬੀਰ ਬਾਦਲ ਇਸ ਦਲ ਦਾ ਪ੍ਰਧਾਨ ਰਹੂਗਾ, ਉਧਰ ਅਸੀਂ ਝਾਕਦੇ ਵੀ ਨਹੀਂ, ਇਹਨੇ ਬੇੜਾ ਗਰਕ ਕਰਤਾ, ਕਰ ਦੂਗਾ। ਹੁਣ ਪਤਾ ਨਹੀਂ ਕਿਹੜੀ ਸਿੰਗੀ, ਮੈਨੂੰ ਤਾਂ ਇਹੀ ਲੱਗਦਾ ਵੀ ਭਾਜਪਾ ਵਾਲਿਆਂ ਨੇ ਉੱਥੋਂ ਮੋਦੀ ਤੇ ਅਮਿਤ ਸ਼ਾਹ ਨੇ ਘੁਰਕੀ ਮਾਰੀ ਹੈ, ਉਹਦੇ ਆਧਾਰ ਤੇ ਇਹਨਾਂ ਨੇ ਫੇਰ ਦੁਬਾਰਾ ਜੱਫੀਆਂ ਪਾ ਕੇ ਇੱਕ ਦੂਜੇ ਦੇ ਨੇੜੇ ਚਲੇ ਗਏ ਨੇ। ਵਰਨਾ ਸਿਧਾਂਤਹੀਣ ਲੋਕ ਨੇ, ਸਿਧਾਂਤਾਂ ਦੀ ਗੱਲ ਨਹੀਂ ਕਰਦੇ। ਅੱਜ ਵੀ ਅਸੀਂ ਉਸੇ ਤਰ੍ਹਾਂ ਮੈਦਾਨ 'ਚ ਖੜ੍ਹ ਕੇ ਮਾੜੇ ਨੂੰ ਮਾੜਾ, ਚੰਗੇ ਨੂੰ ਚੰਗਾ ਕਹਿ ਰਹੇ ਹਾਂ, ਨਾ ਕਹਿਣੋਂ ਹਟਾਂਗੇ। ਗੁਰੂ ਦਾ ਜਿਹੜਾ ਝੰਡਾ ਹੈ ਉਹ ਝੂਲਦਾ ਰਹਿਣਾ, ਜਿਹੜਾ ਸੱਚ ਦਾ ਦੀਵਾ ਜਗਦਾ ਰਹੂ।
ਪਰ ਗੱਠਜੋੜ ਨੂੰ ਲੈ ਕੇ ਜਿਸ ਤਰ੍ਹਾਂ ਦੀਆਂ ਚਰਚਾਵਾਂ ਚੱਲ ਰਹੀਆਂ, ਤਾਂ ਸੁਖਬੀਰ ਬਾਦਲ ਤਾਂ ਗੱਲ ਬੋਲ ਹੀ ਨਹੀਂ ਰਹੇ ਕਿ ਗੱਠਜੋੜ ਹੋਏਗਾ ਜਾਂ ਨਹੀਂ ਹੋਏਗਾ। ਉਹ ਕਹਿੰਦੇ ਆ ਕਿ ਇਹ ਫਿਕਰ ਸਾਡੇ ਤੇ ਛੱਡ ਦਿਓ, ਤੁਹਾਨੂੰ ਫਿਕਰ ਕਰਨ ਦੀ ਲੋੜ ਨਹੀਂ। ਪਰੰਤੂ ਪਰਨੀਤ ਕੌਰ ਵੱਲੋਂ ਬਿਆਨ ਆਇਆ ਕਿ ਗੱਠਜੋੜ ਕਰ ਲੈਣਾ ਚਾਹੀਦਾ, ਸੁਨੀਲ ਜਾਖੜ ਵੱਲੋਂ ਬਿਆਨ ਆਇਆ ਗੱਠਜੋੜ ਹੋਣਾ ਚਾਹੀਦਾ, ਤੇ ਦੂਜੇ ਪਾਸੇ ਅਮਿਤ ਸ਼ਾਹ ਕਹਿ ਰਹੇ ਸਾਡੀ ਗੱਠਜੋੜ ਤੇ ਗੱਲ ਚੱਲ ਰਹੀ ਆ। ਤਾਂ ਸੁਖਬੀਰ ਬਾਦਲ ਇਸ ਦੇ ਉੱਤੇ ਹੁੰਗਾਰਾ ਕਿਉਂ ਨਹੀਂ ਭਰ ਰਹੇ?
ਜਿਹੜਾ ਕਿਸੇ ਦੇ ਇਸ਼ਾਰੇ ਤੇ ਚੱਲਦਾ ਹੋਵੇ, ਆਪ ਬੋਲ ਸਕਦਾ ਹੁੰਦਾ? ਸੁਖਬੀਰ ਬਾਦਲ ਕਿਵੇਂ ਬੋਲ ਪੂਗਾ? ਉਹਦੀ ਕੀ ਜ਼ਰੂਰਤ ਹੈ ਬਈ? ਅੱਜ ਤੱਕ ਨਹੀਂ ਉਹ ਬੋਲਿਆ। ਉਹਨੇ ਕਿਹਾ ਕਿਸੇ ਨੂੰ ਵੀ ਮੇਰੀ ਸੁਖਦੇਵ ਢੀਂਡਸੇ ਨਾਲ ਗੱਲ ਹੋ ਗਈ, ਮੇਰਾ ਚਾਚਾ ਤਾਇਆ ਜੀ ਲੱਗਦਾ ਉਹ, ਮੈਂ ਉਹਦਾ ਗੋਦ ਲਿਆ ਵਾ ਮੁੰਡਾ, ਅਸੀਂ ਇਕੱਠੇ ਹੋਵਾਂਗੇ? ਜੇ ਤਾਂ ਉੱਥੇ ਕਦੇ ਸੁਖਬੀਰ ਬੋਲਿਆ ਹੋਵੇ ਤਾਂ ਹੁਣ ਵੀ ਬੋਲੇ। ਇਹ ਤਾਂ ਚੁੱਪ ਚਪੀਤੇ ਆਪਾਂ ਸਾਰੇ ਟੀਵੀ ਤੇ ਹੀ ਦੇਖਾਂਗੇ ਵੀ ਇੱਕ ਦੂਜੇ ਨਾਲ ਕਿਵੇਂ ਇਕੱਠੇ ਹੋ ਗਏ ਨੇ, ਕਿਵੇਂ ਰਲ ਗੱਡ ਹੋ ਕੇ ਮੈਦਾਨ 'ਚ ਲੋਕਾਂ ਕੋਲ ਆ ਗਏ ਨੇ। ਇਹ ਜਨਤਕ ਹੈ, ਸੱਚ ਹੈ, ਨਾ ਭਾਜਪਾ ਦਾ ਸਰਦਾ ਨਾ ਇਹਨਾਂ ਦਾ ਸਰਦਾ, ਇਹਨਾਂ ਨੇ ਇਕੱਠੇ ਹੋਣਾ ਹੀ ਹੋਣਾ।
ਧੰਨਵਾਦ ਜੀ। ਇਹ ਸਨ ਅਕਾਲੀ ਦਲ ਸੁਤੰਤਰ ਦੇ ਪ੍ਰਧਾਨ ਪਰਮਜੀਤ ਸਿੰਘ ਸੋਹਾਲੀ, ਜਿਨ੍ਹਾਂ ਨੇ ਕਿਹਾ ਕਿ ਸਭਾ ਚੋਣਾਂ ਦੇ ਨੇੜੇ ਤੇੜੇ ਜਿਸ ਤਰ੍ਹਾਂ ਦੀ ਤਿਆਰੀ ਦੇਖੀ ਜਾ ਰਹੀ ਹੈ, ਤਾਂ ਬਹੁਤ ਸਾਰੀਆਂ ਜੱਫੀਆਂ ਤੇ ਪੱਪੀਆਂ ਇੱਕ ਦੂਜੇ ਨੂੰ ਲੈਣ ਦਾ ਸਿਲਸਿਲਾ ਸ਼ੁਰੂ ਹੋ ਗਿਆ। ਇਸੇ ਕਰਕੇ ਸੁਖਦੇਵ ਸਿੰਘ ਢੀਂਡਸਾ ਹੋਰਾਂ ਨੇ ਬਹੁਤ ਸਾਰੀਆਂ ਗੱਲਾਂ ਅਕਾਲੀ ਦਲ ਨੂੰ ਭੰਡਦਿਆਂ ਕੀਤੀਆਂ ਸੀ, ਪਰੰਤੂ ਹੁਣ ਜਿਸ ਤਰ੍ਹਾਂ ਉਹਨਾਂ ਦੀ ਘਰ ਵਾਪਸੀ ਹੋਈ ਹੈ, ਤਾਂ ਵੇਖਣਾ ਹੋਏਗਾ ਕਿ ਕਿਸ ਤਰ੍ਹਾਂ ਉਹਨਾਂ ਦੀ ਇਹ ਜਿਹੜੀ ਹੈ ਨਾਰਾਜ਼ਗੀ ਜਿਹੜੀ ਸੀ ਉਹ ਕਿਸ ਤਰ੍ਹਾਂ ਦੂਰ ਹੋਈ ਹੈ, ਜਾਂ ਹੁਣ ਪੰਜਾਬ ਦੇ ਭਲੇ ਦੀ ਗੱਲ ਕੀਤੀ ਜਾ ਰਹੀ ਹੈ, ਪੰਜਾਬ ਦੀ ਗੱਲ ਕੀਤੀ ਜਾ ਰਹੀ ਹੈ, ਪੰਜਾਬੀਆਂ ਦੀ ਗੱਲ ਕੀਤੀ ਜਾ ਰਹੀ ਹੈ, ਅਕਾਲੀ ਦਲ ਨੂੰ ਮਜ਼ਬੂਤ ਕਰਨ ਦੀ ਗੱਲ ਕੀਤੀ ਜਾ ਰਹੀ ਹੈ। ਤਾਂ ਵੇਖਣਾ ਹੋਏਗਾ ਕਿ ਕਿਸ ਤਰ੍ਹਾਂ ਇਸ ਪੱਪੀਆਂ ਤੇ ਜੱਫੀਆਂ ਦੇ ਦੌਰ ਦੇ ਵਿੱਚ ਸਿਆਸੀ ਪਾਰਟੀਆਂ ਦੇ ਚਿਹਰੇ ਬੇਨਕਾਬ ਹੁੰਦੇ ਨਜ਼ਰ ਆਉਂਦੇ ਆ। ਕੈਮਰਾਮੈਨ ਅਮਰੀਕੰਦਰ ਸਿੰਘ ਦੇ ਨਾਲ ਕੰਵਰ ਸਿੰਘ ਬੇਦੀ, ਮਸਾ ਟੀਵੀ, ਪਟਿਆਲਾ।